ਦੇਖੋ ਜ਼ਿੰਦਗੀ ਜਿੰਨੀ ਮਿਲ ਜੇ ਉਹਨੀ ਥੋੜੀ ਹੁੰਦੀ ਹੈ ਔਰ ਮਾਪੇ ਬੰਦਾ ਜਿੰਨੀ ਮਰਜੀ ਉਮਰ ਦਾ ਹੋ ਜੇ ਜਦ ਤੱਕ ਮਾਪੇ ਉਹਦੋਂ ਤੱਕ ਉਹਨੂੰ ਲੱਗਦਾ ਹੈ ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਸੋ ਪਰ ਮਹਾਰਾਜ ਦੀ ਕਿਰਪਾ ਵੀ ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ ਤੇ ਪਹੁੰਚੇ ਬੜੇ ਖੁਸ਼ੀ-ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ ਆ ਹਰੇਕ ਮਾਪੇ ਦਾ ਸੁਪਨਾ ਹੁੰਦਾ ਆ ਪੂਰਾ ਹੋ ਗਿਆ ਉਹਨਾਂ ਦਾ ਆ ਤੇ ਦੇਬ ਸਾਡੀ ਬੜੀ ਪੁਰਾਣੀ ਸਾਂਝ ਤੇ ਅਸੀਂ ਪ੍ਰਾਣੇ ਸੱਜਣਾ ਉਹਦੀ ਜ਼ਿੰਦਗੀ ਬੜੀ ਹਾਰਡ ਵਰਕ ਕਰਿਆ ਉਹਨਾਂ ਨੇ ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਪੀ ਕੇ ਖਿੱਚ ਲਾਇਆ ਇਹ ਕੀ ਹੁੰਦਾ ਨਾ ਜਦੋਂ ਅਸੀਂ ਜ਼ਿੰਦਗੀ ਚ ਕਾਮਯਾਬ ਹੁੰਨੇ ਆ ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਆ ਨਾ ਉਹ ਮਾਪੇ ਦਾ ਕਰਮ ਹੁੰਦਾ ਹੈ ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ ਉਹ ਅਗਲਿਆਂ ਦੇ ਕੰਮ ਆ ਗਿਆ। ਬੀਜ ਹੀ ਉਹਨਾਂ ਦੀ ਹੋਇਆ। ਚੰਗੇ ਸੰਸਕਾਰ ਦਿੰਦੇ ਆ ਲਿਆਕਤ ਦਤੀ ਹੈ। ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ ਤੇ ਲੋਕਾਂ ਚ ਵਿਚਰਦਾ। ਸੇਵਾ ਕਰਨਾ ਉਹ ਇਸ ਲਈ ਹੀ ਸਿਉਂਦਾ ਕਿ ਮਾਪੇ ਦਾ ਕਰਮ ਹੈ। ਬਦਾਈ ਕੋਲੇ ਪਹੁੰਚੋ ਕਿੰਨੇ ਟਾਈਮ ਦੀ ਜਿਹੜੀ ਹੈਗੀ ਦੋਸਤੀ ਇਹ ਸਾਡੀ ਤਾਂ ਬੜੀ ਪੁਰਾਣੀ ਸਾਜ ਆ। 25 ਸਾਲ ਹੋ ਚੱਲੇ। 25 ਸਾਲ ਹੋ ਗਏ। ਹਾਂ। ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕੀ ਜਿਹੜੀ ਅੱਜ ਸਾਡੀ ਸਰਕਾਰ ਹੈ ਇਹ ਉਹਦੇ ਚ ਵਿਦਾਇਕ ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਇਕਤਾਲੀਆਂ ਉਹ ਜ਼ਿੰਦਾਬਾਦ ਸੀ ਹੈ ਤੇ ਰਹਿਣਾ ਹੈ ਔਰ ਹਮੇਸ਼ਾ ਹੀ ਮੈਂ ਤਾਂ ਕਿਸਾਨਾਂ ਨਾਲ ਹੀ ਹਾਂ ਔਰ ਮੈਂ ਅਕਸਰ ਇਹ ਦਿਨ ਜਦੋਂ ਅਸੀਂ ਬੈਠਦੇ ਹਾਂ ਕਿਤੇ ਕਿਸੇ ਸਮਾਗਮ ਤੇ ਆ ਮਿੱਤਰਤਾ ਦੇ ਤੌਰ ਤੇ ਇਕੱਠੇ ਹੁੰਨੇ ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਔਰ ਮਾਲਕ ਨੇ ਤੁਹਾਡੀ ਸੁਣੀ ਹੈ ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ ਕਿਉਂਕਿ ਮਜਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ। ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ। ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵੜਨ ਦਾ ਮੌਕਾ ਮਿਲਣਾ ਚਾਹੀਦਾ। ਕਿਉਂਕਿ ਜੇ ਕਿਸਾਨ ਮਜਦੂਰ ਨਾ ਹੋਣ ਤੁਸੀਂ ਇਸ ਦੁਨੀਆ ਦੀ ਕਾੰਕਸ਼ਾ ਨਹੀਂ ਕਰ ਸਕਦੇ। ਤੁਸੀਂ ਸਭ ਕੁਝ ਖਰੀਦ ਸਕਦੇ ਹੋ। ਔਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਨਹੀਂ ਸਕਦਾ। ਬਹੁਤ ਤਕਲੀਫ ਵਾਲਾ ਸਮਾਂ ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ 90 ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ ਪਾਇਨੇ ਸੰਸਾਰ ਤੋਂ ਚਲੇ ਗਏ ਆਂ ਔਰ ਅੱਜ ਆਪਣੇ ਪ੍ਰਾਮਾ ਵਰਗੇ ਯਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਬੂ ਮਾਨ ਜੀ ਅੱਜ ਮੇਰੇ ਕੋਲੇ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆ ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ ਤੋਫੀਕ ਦੇਵੇ ਹੋਰ ਵੀ ਬਹੁਤ ਵੱਡਾ ਨਾਰਾਸ਼ ਹੋ ਕਰ ਔਰ ਮੇਰੇ ਪਿਤਾ ਜੀ ਬਹੁਤ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ ਕਰਮ ਨਾਲ ਜੁੜੇ ਰਹੇ ਆ ਅਸੀਂ ਛੇ ਪਰਾਂ ਦੋ ਬੈਣਾ ਸਾਨੂੰ ਉਹਨਾਂ ਨੇ ਪਾਲਿਆ ਔਰ ਪੜਾਇਆ ਮੈਂ ਹੁਣ ਵੀ ਪੀਐਸਟੀ ਕਰ ਰਿਹਾ ਹਾਂ ਪੋਲੀਟিক্যাল ਸਾਇੰਸ ਦੇ ਵਿੱਚ ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ ਮਾਂ-ਬਾਪ ਦੇ ਸੁਪਨਿਆਂ ਨੂੰ ਸਾਕਾਰ ਕਰਨ ਜਿਵੇਂ ਬਤੌਰ ਐਮਐਲਏ ਸੇਵਾ ਕਰ ਰਹੇ ਆ ਤਾਂ ਆਮ ਕੱਚੇ ਘਰਾਂ ਚੋਂ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਇਸ ਮਕਾਮ ਤੇ ਪਹੁੰਚਣ ਤਾਂ ਮਾਂ-ਬਾਪ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ ਸੋ ਉਹਨਾਂ ਨੇ ਅਖੀਲਾ ਸਮਾਂ ਦੇਖਿਆ ਪਰ ਨਾਬਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਜਿਣੀ ਰਵਾਂਗਾ ਕਿ ਮੇਰੇ ਪਿਤਾ ਨੂੰ ਅਖੀਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ ਉਹ ਨਾਬਾ ਦੀ ਸੰਗਤ ਨਾਬਾ ਵਿਦਵਾਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ ਹਮੇਸ਼ਾ ਜਿਣੀ ਰਵਾਂਗੇ